ਸੋਮਵਾਰ ਨੂੰ 4 ਵਜੇ ਦੇ ਲਗਭਗ ਬਠਿੰਡਾ ਦੇ ਪੱਕਾ ਧੋਬੀਆਣਾ ਵਿਖੇ ਪਹੁੰਚੇ ਡੀਐਸਪੀ ਸਿਟੀ 2 ਮਨਜੀਤ ਸਿੰਘ ਅਤੇ ਨਸ਼ਾ ਤਸਕਰਾਂ ਦਾ ਇਹਨਾਂ ਵੱਲੋਂ 7,40,000 ਰੁਪਈਆ ਕੀਤਾ ਫਰੀਜ਼, ਪਰਿਵਾਰਕ ਮੈਂਬਰਾਂ ਨੂੰ ਦਿੱਤਾ ਗਿਆ ਇੱਕ ਨੋਟਿਸ ਤੇ ਨਾਲ ਘਰ ਦੇ ਬਾਹਰ ਚਿਪਕਾਇਆ। ਡੀਐਸਪੀ ਸਿਟੀ 2 ਮਨਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਐਸਐਸਪੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹਨਾਂ ਵੱਲੋਂ ਜੋ ਨਸ਼ੇ ਨੂੰ ਲੈ ਕੇ ਇੱਕ ਮੁਹਿੰਮ ਚਲਾਈ ਹੋਈ ਹੈ, ਉਸ ਨੂੰ ਲੈ ਕੇ ਪਿਛਲੇ ਦਿਨੀਂ ਬਠਿੰਡਾ ਦੇ ਪੱਕਾ ਧੋਬੀਆਣਾ ਦੇ ਅੰਦਰੋਂ ਇੱਕ ਔਰਤ ਸਮੇਤ ਪੰਜ ਲੋਕਾਂ ਨੂੰ 105 ਗ੍ਰਾਮ ਹੈਰੋਇਨ ਅਤੇ 7,40,000 ਰੁਪਏ ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤਾ ਸੀ ਅਤੇ ਹੁਣ ਇਹ ਬੇਲ ਤੇ ਆਪਣਾ ਬਾਹਰ ਆਏ ਹੋਏ ਹਨ। ਉਹਨਾਂ ਦੱਸਿਆ ਕਿ ਇਹਨਾਂ ਵਿਅਕਤੀਆਂ ਦਾ 7,40,000 ਰੁਪਏ ਦਾ ਫਰੀਜ਼ਿੰਗ ਆਰਡਰ ਸਾਡੇ ਵੱਲੋਂ ਹੁਣ ਲੈ ਲਿਆ ਗਿਆ ਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਤੇ ਇਹਨਾਂ ਦੇ ਘਰ ਦੇ ਬਾਹਰ ਚਿਪਕਾ ਦਿੱਤਾ ਗਿਆ। ਅੱਜ ਦੇਖ ਲਓ ਤਸਵੀਰਾਂ, ਇਹਨਾਂ ਦੇ ਨਾਲ ਐਸਐਚਓ ਥਾਣਾ ਸਿਵਲ ਲਾਈਨ ਹਰਜੋਤ ਸਿੰਘ ਵੀ ਉਹਨਾਂ ਦੇ ਨਾਲ ਆਪ ਦਿਖਾਈ ਦੇ ਰਹੇ ਹਨ ਤੇ ਡੀਐਸਪੀ ਸਿਟੀ 2 ਮਨਜੀਤ ਸਿੰਘ ਮੌਕੇ ਤੇ ਪਹੁੰਚੇ ਤੇ ਇਹਨਾਂ ਵੱਲੋਂ 7,40,000 ਰੁਪਈਆ ਜੋ ਫਰੀਜ਼ ਕੀਤਾ ਗਿਆ ਹੈ, ਉਸ ਦੇ ਆਰਡਰ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਅਤੇ ਇਹਨਾਂ ਦੇ ਘਰ ਦੇ ਬਾਹਰ ਚਿਪਕਾ ਦਿੱਤੇ ਗਏ ਹਨ। ਉਹਨਾਂ ਦੱਸਿਆ ਕਿ ਹੁਣ ਇਹ ਜਿੰਨਾ ਚਿਰ ਕੇਸ ਚੱਲੇਗਾ ਅਤੇ ਉਸ ਤੋਂ ਬਾਅਦ ਅਗਰ ਕੇਸ ਦਾ ਫੈਸਲਾ ਇਹਨਾਂ ਦੇ ਹੱਕ ਦੇ ਵਿੱਚ ਹੁੰਦਾ ਤਾਂ ਫਿਰ 7,40,000 ਰੁਪਏ ਇਹਨਾਂ ਨੂੰ ਮਿਲੇਗਾ, ਨਹੀਂ ਤਾਂ ਉਹ ਸਾਰੇ ਦਾ ਸਾਰਾ ਜਿਹੜਾ ਹੈਗਾ ਉਹ ਜ਼ਬਤ ਹੋ ਜਾਵੇਗਾ। ਦੇਖ ਲਓ ਤਸਵੀਰਾਂ, ਡੀਐਸਪੀ ਸਿਟੀ 2 ਮਨਜੀਤ ਸਿੰਘ ਬਠਿੰਡਾ ਦੇ ਪੱਕਾ ਧੋਬੀਆਣਾ ਗਲੀ ਨੰਬਰ 5 ਦੇ ਅੰਦਰ ਇਹ ਇੱਥੇ ਆਏ ਅਤੇ ਉਹਨਾਂ ਵੱਲੋਂ 7,40,000 ਰੁਪਏ ਜੋ ਫਰੀਜ਼ ਕੀਤਾ ਗਿਆ ਹੈ, ਨਸ਼ੇ ਇੱਥੇ ਆਪਣਾ ਨਸ਼ਾ ਤਸਕਰਾਂ ਦੇ ਕੋਲ ਫੜਿਆ ਗਿਆ ਸੀ, ਉਹ ਇਹਨਾਂ ਵੱਲੋਂ ਫਰੀਜ਼ ਕਰਨ ਦੇ ਆਰਡਰ ਜੋ ਪਰਿਵਾਰਕ ਮੈਂਬਰਾਂ ਨੂੰ ਇੱਥੇ ਜਿੱਥੇ ਇਹਨਾਂ ਵੱਲੋਂ ਦਿੱਤੇ ਗਏ, ਉੱਥੇ ਨਾਲ ਇਹਨਾਂ ਵੱਲੋਂ ਇਹਨਾਂ ਦੇ ਘਰ ਦੇ ਬਾਹਰ ਵੀ ਇੱਕ ਨੋਟਿਸ ਚਿਪਕਾ ਦਿੱਤਾ ਗਿਆ। ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਤੁਸੀਂ ਧੋਬੀਆਣਾ ਬਸਤੀ ਆਏ?
ਇਹਦੇ ਸੰਬੰਧ ਚ ਇਹ ਹੈ ਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਨਸ਼ਿਆਂ ਨੂੰ ਹੀ ਰੋਕਥਾਮ ਲਈ ਇੱਕ ਮੁਹਿੰਮ ਚਲਾਈ ਗਈ ਸੀ, ਜਿਸ ਦੇ ਸੰਬੰਧ ਵਿੱਚ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ, ਜਿਨ੍ਹਾਂ ਦਾ ਨਾਮ ਸੀਗਾ ਰਮਨਦੀਪ ਟੈਣੀ ਅਤੇ ਇਹਦੇ ਚਾਰ ਦੋਸ਼ੀ ਹੋਰ ਸੀ, ਇਹਨਾਂ ਨੂੰ ਗ੍ਰਿਫਤਾਰ ਕਰਕੇ 105 ਗ੍ਰਾਮ ਹੈਰੋਇਨ ਤੇ 7,40,000 ਰੁਪਏ ਦੀ ਡਰੱਗ ਮਨੀ ਬਰਾਮਦ ਕਰਾਈ ਗਈ ਸੀ। ਜੋ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਇਹਨਾਂ ਦੀ ਪ੍ਰਾਪਰਟੀ ਜੋ ਇਹਨਾਂ ਨੇ ਨਸ਼ੇ ਦਾ ਕਾਰੋਬਾਰ ਕਰਕੇ ਬਣਾਈ ਸੀ, ਉਹਨੂੰ ਫਰੀਜ਼ ਕਰਾਉਣ ਲਈ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਕੇਸ ਤਿਆਰ ਕਰਕੇ ਭੇਜਿਆ ਸੀ, ਜਿਸ ਦੇ ਸੰਬੰਧ ਵਿੱਚ ਮਾਨਯੋਗ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਇਹਨਾਂ ਦੀ 7,40,000 ਰੁਪਏ ਦੀ ਜਿਹੜੀ ਡਰੱਗ ਮਨੀ ਜੋ ਇਹਨਾਂ ਨੇ ਨਸ਼ੇ ਦਾ ਕਾਰੋਬਾਰ ਕਰਕੇ ਬਣਾਈ ਸੀਗੀ, ਉਹਨੂੰ ਫਰੀਜ਼ ਕਰ ਦਿੱਤਾ ਗਿਆ ਜੀ। ਤੇ ਇਸੇ ਸੰਬੰਧ ਵਿੱਚ ਹੀ ਜ਼ਿਲ੍ਹਾ ਪੁਲਿਸ ਵੱਲੋਂ ਹੋਰ ਵੀ ਕਈ ਕੇਸ ਜੋ ਸਮਗਲਰਾਂ ਵੱਲੋਂ ਆਪਣੀ ਨਸ਼ੇ ਦਾ ਕਾਰੋਬਾਰ ਕਰਕੇ ਪ੍ਰਾਪਰਟੀ ਬਣਾਈ ਗਈ ਹੈ ਜਾਂ ਕੋਈ ਪੈਸੇ ਇਕੱਠੇ ਕੀਤੇ ਗਏ ਨੇ, ਉਹਨਾਂ ਨੂੰ ਫਰੀਜ਼ ਕਰਾਉਣ ਸੰਬੰਧੀ ਹੋਰ ਵੀ ਕੇਸ ਤਿਆਰ ਕਰਕੇ ਭੇਜੇ ਹੋਏ ਨੇ, ਜੋ ਜਲਦੀ ਫਰੀਜ਼ ਹੋ ਜਾਣਗੇ।
ਇਹਦੀ ਵੀ ਔਰਤ ਵੀ ਸੀ ਸ਼ਾਮਲ ਚ?
ਜੀ, ਇਹਦੇ ਵਿੱਚ ਇੱਕ ਔਰਤ ਵੀ ਸੀ, ਜਿਹਨੂੰ ਅਸੀਂ ਹੁਣ ਕੋਰਟ ਦਾ ਨੋਟਿਸ ਆ ਜਿਹੜਾ ਉਹਨੂੰ ਰਿਸੀਵ ਵੀ ਕਰਾਤਾ ਤੇ ਇਹਨਾਂ ਦੀ ਦੀਵਾਰ ਤੇ ਵਿੱਚ ਚਿਪਕਾਇਆ।
ਇਹ ਜੇਲ੍ਹ ਦੇ ਅੰਦਰ ਨੇ ਜਾਂ ਇਹ
ਅੰਡਰ ਟ੍ਰਾਇਲ ਚੱਲ ਰਿਹਾ ਕੇਸ।
ਇਹ 7 ਲੱਖ ਜਿਹੜਾ ਬਰੇਆਂ ਤੋਂ ਫੜੇ ਗਏ ਸੀ ਪੈਸੇ, ਉਹ ਹੁਣ ਇਹਨਾਂ ਨੂੰ ਵੀ ਵੀ ਵੀ
ਉਹ ਕੇਸ ਦਾ ਨਿਪਟਾਰਾ ਹੋਣ ਤੋਂ ਬਾਅਦ ਦਿੱਲੀ ਦੁਬਾਰੇ ਜਾਊਗਾ ਰਿਪਲਾਈ ਇਹਨਾਂ ਦਾ।
ਨਿਪਟਾਰਾ ਕਿਸ ਤਰ੍ਹਾਂ ਹੋਊਗਾ ਜੀ?
ਉਹ ਕੋਰਟ ਕਰੂਗੀ ਜੀ ਜੋ।
ਠੀਕ ਹੈ। ਇਹ ਕਿਹੜੀ ਜਗ੍ਹਾ ਜੀ ਇਹ? ਕਿਹੜਾ ਏਰੀਆ ਇਹ?
ਇਹ ਪੱਕਾ ਧੋਬੀਆਣਾ ਜੀ।